ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਮੇਰੇ ਭੈਣ, ਮੇਰੇ ਭਰਾ, ਮੇਰੇ ਬਜ਼ੁਰਗ, ਇਸ ਵੀਡੀਓ ਨੂੰ ਦੇਖ ਰਹੇ ਹੋ ਤੇ ਜਰਾ ਸਾਰੀ ਸੁਣ ਕੇ ਜਾਣਾ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਜੇ ਵੀਡੀਓ ਚੰਗੀ ਲੱਗੇ, ਸ਼ੇਅਰ, ਲਾਈਕ ਤੇ ਕਮੈਂਟ, ਕਮੈਂਟਾਂ ਵਿੱਚ ਆਪਣੇ ਸੁਝਾਅ ਭੇਜਿਆ ਕਰੋ ਤਾਂ ਕਿ ਆਪ ਜੀ ਦੇ ਸੁਝਾਅ ਜਿਹੜੇ ਪੜ੍ਹੇ ਜਾਣ ਤੇ ਵਿਚਾਰੇ ਜਾਣ। ਅੱਜ ਇੱਕ ਮਾਂ ਅਤੇ ਇੱਕ ਪੁੱਤ, ਉਹਨਾਂ ਦੇ ਪਿਆਰ ਦੀ, ਮੁਹੱਬਤ ਦੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਨ ਲੱਗੇ ਹਾਂ। ਮਾਂ ਜਦੋਂ ਪੁੱਤ ਨੂੰ ਪਾਲਦੀ ਹੈ, ਬੜੀਆਂ ਦਿਲ ਵਿੱਚ ਆਸਾਂ ਰੀਝਾਂ ਹੁੰਦੀਆਂ ਵਾ ਕਿ ਮੇਰਾ ਪੁੱਤ ਵੱਡਾ ਹੋਵੇ, ਪੜ੍ਹੇ, ਇਹ ਕੁਛ ਬਣੇ, ਤੇ ਉਹਨੂੰ ਬੜਾ ਚਾਅ ਹੁੰਦਾ। ਜਦੋਂ ਕਹਿੰਦੇ ਨੇ ਕਿ ਜਿਹੜੇ ਰੱਬ ਦੇ ਲੇਖ ਲਿਖੇ ਹੁੰਦੇ ਆ, ਉਹਨਾਂ ਨੂੰ ਕੋਈ ਵੀ ਮੋੜ ਨਹੀਂ ਸਕਦਾ। ਇਸ ਕਰਕੇ ਜਦੋਂ ਜੋ ਵੀ ਬੰਦਾ ਖਾਂਦਾ ਹੈ, ਆਪਣੇ ਮੁਕੱਦਰਾਂ ਦਾ ਖਾਂਦਾ ਹੈ। ਕਹਿੰਦੇ ਨੇ ਕਿ ਜਦੋਂ ਪੁੱਤ ਜਵਾਨ ਹੋਇਆ ਤੇ ਪੜ੍ਹਿਆ ਲਿਖਿਆ, ਪਰਮਾਤਮਾ ਨੇ ਕਿਰਪਾ ਕੀਤੀ, ਉਹਦੀ ਮਿਹਰ ਸਦਕਾ, ਉਹਦੇ ਭਾਗਾਂ, ਉਹਦੇ ਲੇਖਾਂ, ਉਹਦੇ ਕਰਮਾਂ ਦੇ ਅਨੁਸਾਰ ਉਸ ਨੂੰ ਰਹਿਣਾ ਪਿਆ। ਕਹਿੰਦੇ ਨੇ ਕਿ ਜਦੋਂ ਪੁੱਤ ਕਿਸੇ ਪਾਸੇ ਨਾ ਭਰਤੀ ਹੋਇਆ, ਪੁੱਤ ਨੇ ਸੋਚਿਆ ਕਿ ਕਮਾਈ ਕਰਨੀ ਹੈ, ਬਾਹਰਲੇ ਦੇਸ਼ ਦੇ ਵਿੱਚ ਜਾਂਦੇ ਹਾਂ, ਉੱਧਰ ਕੁਛ ਕਮਾਈ ਕਰਾਂਗੇ ਤੇ ਘਰ ਜਿਹੜਾ ਕਿ ਸਾਡਾ ਬਣ ਜਾਵੇਗਾ, ਉੱਪਰ ਆ ਜਾਵੇਗਾ। ਮਾਂ ਉਦੋਂ ਬੜੀ ਖੁਸ਼ ਹੁੰਦੀ ਹੈ ਜਦੋਂ ਪੁੱਤ ਨੇ ਬਾਹਰ ਜਾਣਾ ਹੁੰਦਾ। ਜਦੋਂ ਜਿਸ ਦਿਨ ਪੁੱਤ ਬਾਹਰ ਜਾਣ ਲੱਗਦਾ ਹੈ, ਉਸ ਦਿਨ ਅੱਖੀਆਂ ਦੇ ਵਿੱਚ ਹੰਝੂ ਭਰ ਆਉਂਦੀ ਹੈ। ਤੇ ਦੋ ਬੋਲ ਮਾਤਾ ਜਿਵੇਂ ਆਪਣੇ ਪੁੱਤ ਨੂੰ ਕਹਿ ਰਹੀ ਹੈ ਤੇ ਪੁੱਤ ਅੱਗੋਂ ਜਿਵੇਂ ਆਪਣੀ ਮਾਤਾ ਜੀ ਨੂੰ ਉਸਦਾ ਬੇਟਾ ਧੀਰਜ ਦੇ ਕੇ ਕੀ ਆਂਹਦਾ, ਇਹ ਕਵਿਤਾ ਦੇ ਵਿੱਚ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਜੋ ਵੀ ਆਪਾਂ ਗੀਤ ਲਿਖਦੇ ਹਾਂ, ਉਹ ਮਾਮੂਲੀ ਗੱਲਾਂ ਨੇ ਜੋ ਕਿ ਇਸ ਦੁਨਿਆਵੀ ਦੁਨੀਆ ਦੇ ਵਿੱਚ ਵਰਤਦੀਆਂ ਰਹਿੰਦੀਆਂ। ਆਮ ਕਰਕੇ ਜਦੋਂ ਵੀ ਕਿਤੇ ਜਾਂਦੇ ਹੋ, ਤੁਸੀਂ ਦੇਖਦੇ ਹੋ। ਤੇ ਆਓ ਦੋ ਬੋਲ ਆਪ ਜੀ ਦੇ ਨਾਲ ਸਾਂਝੇ ਕਰਨ ਲੱਗੇ ਹਾਂ।
ਮਾਂ ਕੀ ਕਹਿੰਦੀ ਏ ਤੇ ਬੇਟਾ ਕੀ ਕਹਿੰਦਾ? ਕਹਿੰਦਾ, ਥੋੜ੍ਹੇ ਜਿਹੇ ਸਮੇਂ ਦੇ ਲਈ ਚੱਲਿਆ ਹਾਂ ਬਾਹਰ ਮਾਏ, ਮੁੜ ਕੇ ਆਵਾਂਗਾ ਛੇਤੀ ਫੇਰ, ਨੀ ਅੰਮੀਏ ਅੱਥਰੂ ਨਾ ਅੱਖੀਆਂ ਚੋਂ ਕੇਰ, ਨੀ ਅੰਮੀਏ ਅੱਥਰੂ ਨਾ ਅੱਖੀਆਂ ਚੋਂ ਕੇਰ। ਆਨੇ ਹਾਂ, ਜਦੋਂ ਮਾਤਾ ਆਪਣੇ ਬੇਟੇ ਨੂੰ ਹੱਥੀਂ ਪਰਦੇਸਾਂ ਵੱਲ ਤੋਰਦੀ ਏ, ਉਹਦੇ ਦਿਲ ਦੇ ਵਿੱਚ ਕੀ ਆਉਂਦੀ ਹੈ? ਉਹ ਕਹਿੰਦੀ, ਜਦੋਂ ਪੁੱਤ ਤੋਰਦੀਆਂ ਕਿਸੇ ਸ਼ੈ ਨੀ ਹੋਰ ਦੀਆਂ, ਲੱਗਦੇ ਕਲੇਜੇ ਪੈਣ ਘੇਰ, ਨੀ ਅੰਮੀਏ ਅੱਥਰੂ ਨਾ ਅੱਖੀਆਂ 'ਚ ਕੇਰ, ਨੀ ਅੰਮੀਏ ਅੱਥਰੂ ਨਾ ਅੱਖੀਆਂ 'ਚ ਕੇਰ। ਆਨੇ ਹਾਂ, ਮਾਂ ਨਹੀਂ ਚਾਹੁੰਦੀ ਕਿ ਮੇਰਾ ਪੁੱਤ ਮੇਰੇ ਤੋਂ ਦੂਰ ਪਰਦੇਸਾਂ ਦੇ ਵਿੱਚ ਜਾ ਕੇ ਬਵੇ। ਤੇ ਉੱਥੇ ਦੋ ਬੋਲ ਜਰਾ ਸੁਣ ਲੈਣੇ, ਫਿਰ ਆਪਾਂ ਇਹਦਾ ਲੈਕਚਰ ਕਰਾਂਗੇ। ਆਖਦੀ ਨਾ ਮਾਂ ਕਦੇ ਵਿੱਚ ਪਰਦੇਸਾਂ ਪੁੱਤ ਚਲੇ ਜਾਵੇ ਮੇਰੇ ਕੋਲੋਂ ਦੂਰ ਹੈ। ਦੁਨੀਆ ਤੇ ਸੱਚੀ ਗੱਲ ਮਾਇਆ ਨੇ ਹੀ ਕੀਤਾ ਹੋਇਆ ਸਭਨਾਂ ਨੂੰ ਬੜਾ ਮਜਬੂਰ ਹੈ। ਇਸ ਮਾਇਆ ਨੇ ਇੰਨਾ ਮਜਬੂਰ ਕੀਤਾ ਹੈ, ਇਸ ਭੁੱਖ ਨੇ ਇੰਨਾ ਮਜਬੂਰ ਕੀਤਾ ਹੈ ਕਿ ਦੇਸੋਂ ਪਰਦੇਸ ਰਹਿਣ ਵਾਸਤੇ ਮਜਬੂਰ ਕਰ ਦਿੰਦੀ ਹੈ। ਇਹ ਭੁੱਖ ਚੰਦਰੀ ਐਸੀ ਹੈ ਜਿਹੜੀ ਆਪਣੇ ਰਿਸ਼ਤੇਦਾਰ ਪਰਿਵਾਰਾਂ ਨੂੰ ਵੀ ਛੁਡਵਾ ਦਿੰਦੀ ਹੈ। ਲੇਖਾਂ ਦੀਆਂ ਲਿਖੀਆਂ ਨਾ ਕਦੇ ਮਾਏ ਮੇਰੀਏ ਨਹੀਂ ਚੱਲਦੇ, ਕਦੇ ਨਹੀਂ ਹੇਰ ਫੇਰ। ਜੇ ਲੇਖਾਂ ਦੀਆਂ ਲਿਖੀਆਂ ਨਾਲ ਹੇਰ ਫੇਰ ਚੱਲਦੇ ਹੁੰਦੇ, ਮਾਤਾ ਦੇ ਹੱਥ ਵਿੱਚ ਲੇਖ ਹੁੰਦੇ ਲਿਖਣ ਵਾਲੇ, ਉਹ ਉਹ ਆਪਣੇ ਪੁੱਤ ਦੇ ਲੇਖ ਕਦੇ ਵੀ ਮਾੜੇ ਨਾ ਲਿਖਦੀ। ਇਸ ਕਰਕੇ ਇਹ ਬੋਲ ਆਪ ਜੀ ਦੇ ਨਾਲ ਸਾਂਝੇ ਕਰਦੇ ਰਹੀਦਾ ਵਾ। ਲੇਖਾਂ ਦੀਆਂ ਲਿਖੀਆਂ ਨਾ ਕਦੇ ਮਾਏ ਮੇਰੀਏ ਨਹੀਂ ਚੱਲਦੇ, ਕਦੇ ਨਹੀਂ ਹੇਰ ਫੇਰ, ਨੀ ਅੰਮੀਏ ਅੱਥਰੂ ਨਾ ਅੱਖੀਆਂ 'ਚ ਕੇਰ, ਨੀ ਅੰਮੀਏ ਅੱਥਰੂ ਨਾ ਅੱਖੀਆਂ 'ਚ ਕੇਰ। ਜੋ ਧੁਰੋਂ ਆਇਆ ਲਿਖਿਆ ਸੀ ਮੇਲ, ਮੇਲ ਕਿਵੇਂ ਬਹਿ ਜਾਈਏ, ਹੋਣਾ ਪੈਣਾ ਅੱਜ ਤੇ ਉੱਥੋਂ ਵੱਖ ਨੀ। ਛੇਤੀ ਮੁੜ ਆਊਂਗਾ ਮੈਂ, ਫੇਰਾ ਘਰ ਪਾਊਂਗਾ ਮੈਂ, ਭਰੀਂ ਨਾ ਕਦੇ ਵੀ ਮਾਏ ਅੱਖ ਨੀ। ਉਹਨੇ ਆਹ ਪਰਦੇਸੀ ਪੁੱਤਰਾ, ਤੈਨੂੰ ਨਹੀਂ ਪਤਾ, ਤੂੰ ਨਿਆਣਾ ਹੈ। ਅੱਜ ਮੈਂ ਇਸ ਦੁਨੀਆ ਵਿੱਚ ਦੇਖ ਰਹੀ ਹਾਂ, ਜਿਹੜਾ ਵੀ ਪੁੱਤ ਬਾਹਰ ਪਰਦੇਸਾਂ ਦੇ ਵਿੱਚ ਕਮਾਈ ਕਰਨ ਵਾਸਤੇ ਚਲੇ ਜਾਂਦਾ ਹੈ, ਉਹ ਜਾ ਕੇ ਘਰਦਿਆਂ ਨੂੰ ਭੁੱਲ ਜਾਂਦਾ ਹੈ, ਕਮਾਈ ਕਰਦਾ ਹੈ, ਬਾਹਰ ਰਹਿਣਾ ਸਿੱਖ ਜਾਂਦਾ ਹੈ, ਉਹ ਮੁੜ ਕੇ ਵਤਨਾਂ ਵੱਲ ਛੇਤੀ ਫੇਰਾ ਨਹੀਂ ਪਾਉਂਦਾ। ਇਸ ਕਰਕੇ ਉਹਨੇ ਅੱਗੇ ਕੀ ਕਿਹਾ ਵਾ? ਕਹਿੰਦਾ, ਗਏ ਨਾ ਛੇਤੀ ਆਏ ਪਿੰਡ। ਮਾਂ ਨੇ ਵੇਖ ਜਵਾਬ ਕੀ ਦਿੱਤਾ, ਕਹਿੰਦੀ, ਗਏ ਨਾ ਛੇਤੀ ਆਏ ਪਿੰਡ ਮੁੜ ਪਰਦੇਸੀਆ, ਉਹ ਆਖੀ ਜਾਂਦਾ ਭਾਵੇਂ ਅਨੇਕਾਂ ਵੇਰ, ਤੂੰ ਅਨੇਕਾਂ ਵੇਰ ਆਖੀ ਜਾਂਦਾ ਮੈਂ ਘਰ ਛੇਤੀ ਆਵਾਂਗਾ, ਛੇਤੀ ਆਵਾਂਗਾ, ਛੇਤੀ ਆਵਾਂਗਾ, ਪਰ ਨਹੀਂ, ਛੇਤੀ ਨਹੀਂ ਆਉਂਦੇ। ਮੈਨੂੰ ਪਤਾ ਹੈ ਕਿ ਕੋਈ ਵੀ ਪਰਦੇਸੀ ਪੁੱਤ ਮਾਵਾਂ ਦਾ ਅੱਜ ਤੱਕ ਛੇਤੀ ਘਰ ਵਾਪਸ ਨਹੀਂ ਆਇਆ, ਤੇ ਤੂੰ ਮੈਨੂੰ ਦਿਲਾਸੇ ਦੇਣਾ, ਪਰ ਤੂੰ ਮੈਨੂੰ ਪਤਾ ਹੈ ਕਿ ਛੇਤੀ ਮੁੜ ਕੇ ਵਾਪਸ ਘਰ ਨਹੀਂ ਆਉਣਾ। ਗਏ ਨਾ ਛੇਤੀ ਆਏ ਪਿੰਡ ਮੁੜ ਪਰਦੇਸੀਆ, ਆਖੀ ਜਾਂਦਾ ਭਾਵੇਂ ਅਨੇਕਾਂ ਵੇਰ, ਨੀ ਅੰਮੀਏ ਅੱਥਰੂ ਨਾ ਅੱਖੀਆਂ 'ਚ ਕੇਰ, ਨੀ ਅੰਮੀਏ ਅੱਥਰੂ ਨਾ ਅੱਖੀਆਂ 'ਚ ਕੇਰ। ਅੱਖੀਆਂ 'ਚ ਨੀਰ ਪੁੱਤਾ ਰੁਕੇ ਕਿਵੇਂ ਰਹਿਣ ਦੱਸ, ਟਾਈਮ ਹੀ ਲਗਾ ਦਿੰਦਾ ਝੜੀਆਂ। ਇਹ ਟਾਈਮ ਟਾਈਮ ਦੀ ਗੱਲ ਹੈ, ਟਾਈਮ ਉਸ ਤਰ੍ਹਾਂ ਵੀ ਹੁੰਦਾ ਵਾ, ਵੈਸੇ ਵੀ ਹੁੰਦਾ ਵਾ, ਪਰ ਉਦੋਂ ਬੰਦਾ ਬੜਾ ਖੁਸ਼ ਹੁੰਦਾ। ਇੱਕ ਇਹ ਟਾਈਮ ਹੁੰਦਾ ਵਾ ਜਦੋਂ ਦੇਸੋਂ ਪਰਦੇਸ ਪੁੱਤ ਜਾਂਦੇ ਆ, ਇਹ ਘੜੀਆਂ ਆਉਂਦੀਆਂ ਅਤੇ ਅੱਖੀਆਂ ਦੇ ਵਿੱਚ ਹੰਝੂ ਵਗਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਕਹਿੰਦੇ ਨੇ ਕਿ ਮਾਪੇ ਧੀ ਨੂੰ ਤੋਰਦੇ, ਉਦੋਂ ਵੀ ਅੱਖੀਆਂ 'ਚ ਅੱਥਰੂ ਆ ਜਾਂਦੇ ਨੇ। ਅਤੇ ਇਸ ਤਰ੍ਹਾਂ ਕਈ ਥਾਵਾਂ 'ਤੇ ਦੇਖੀਦਾ ਵਾ, ਕਈ ਵੇਲਿਆਂ 'ਤੇ ਵੇਖੀਦਾ ਵਾ, ਜਿੱਥੇ ਅੱਖੀਆਂ ਦੇ ਵਿੱਚ ਨੀਰ ਭਰ ਹੀ ਆਉਂਦੇ ਨੇ। ਅੱਖੀਆਂ 'ਚ ਨੀਰ ਪੁੱਤਾ ਰੁਕੇ ਕਿਵੇਂ ਰਹਿਣ ਦੱਸ, ਟਾਈਮ ਹੀ ਲਗਾ ਦਿੰਦਾ ਝੜੀਆਂ। ਤੁਰਦੇ ਨੇ ਪੁੱਤ ਜਦੋਂ ਜਾਣੇ ਪਰਦੇਸ ਦੇ ਲਈ, ਆਉਣ ਘਰਿਆਲਾ ਜਦੋਂ ਘੜੀਆਂ। ਕਿਹਦਾ ਚਿੱਤ ਕਰੇ ਜਾਵਾਂ ਮਾਪਿਆਂ ਤੋਂ ਦੂਰ ਰਾਣੀ, ਅੰਨ ਜਲ ਖੜਦਾ ਹੈ ਘੇਰ। ਕਿਸੇ ਦਾ ਜੀਅ ਨਹੀਂ ਕਰਦਾ ਕਿ ਆਪਣਾ ਦੇਸ਼ ਛੱਡ ਕੇ ਮੈਂ ਬੇਗਾਨੇ ਦੇਸ਼ ਦੇ ਵਿੱਚ ਜਾ ਕੇ ਕਮਾਈ ਕਰਾਂ, ਰਵਾਂ, ਆਪਣੇ ਮਾਪਿਆਂ ਨੂੰ ਛੱਡ ਕੇ ਦੂਰ ਚਲਾ ਜਾਵਾਂ। ਕਦੇ ਕਿਸੇ ਦਾ ਦਿਲ ਨਹੀਂ ਕਰਦਾ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਜੇ ਵਧੀਆ ਲੱਗੀਆਂ ਤਾਂ ਦਿਲ ਵਿੱਚ ਵਸਾ ਲੈਣੀਆਂ ਅਤੇ ਨਿਮਾਣਿਆਂ ਨੂੰ ਮਾਣ ਬਖਸ਼ਣਾ। ਅੱਗੇ ਵੀ ਆਪ ਬਹੁਤ ਸਾਰਾ ਮਾਣ ਬਖਸ਼ਦੇ ਹੋ। ਅਤੇ ਜਿੰਨੇ ਵੀ ਗੀਤ ਅਪਲੋਡ ਕਰਦੇ ਆ, ਸਾਰੇ ਮਾਮੂਲੀ ਗੱਲਾਂ ਵਾ, ਦੁਨਿਆਵੀ ਗੱਲਾਂ ਹੈ। ਅਤੇ ਜਿੱਥੇ ਵੀ ਕੋਈ ਕਹਾਣੀ ਆਪਾਂ ਵੇਖਦੇ ਹਾਂ, ਉੱਥੇ ਬਣਾਉਣ ਦਾ ਯਤਨ ਕਰਦੇ ਹਾਂ। ਇਹ ਸੀ ਮਾਂ ਅਤੇ ਪੁੱਤ ਦੀ ਕਹਾਣੀ। ਅਤੇ ਜੇ ਵਧੀਆ ਲੱਗੀ ਗੀਤ ਤਾਂ ਇਸ ਨੂੰ ਸ਼ੇਅਰ, ਲਾਈਕ ਅਤੇ ਕਮੈਂਟ ਕਰ ਦੇਣਾ ਅਤੇ ਵੀਡੀਓ ਨੂੰ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਉਣ ਵਾਲੀ ਵੀਡੀਓ ਦਾ ਕਰਨਾ ਇੰਤਜ਼ਾਰ। ਧੰਨਵਾਦ।